ਤੇ ਮੇਰੀ ਧੀ ਤੱਕ ਨਾ ਜਾਈਂ ਭੂਆ। ਮੈਂ ਤੈਨੂੰ ਦੱਸਾਂ, ਮੈਂ ਤੇਰੀ ਧੀਆਂ ਪੋਤੀਆਂ ਤੇ ਕਿਤੇ ਨਹੀਂ ਜਾਂਦੀ। ਤੇਰਾ ਸਾਡੇ ਨਾਲ ਚੋਰ ਨਹੀਂ ਤੇਰੇ ਵਾਂਗਰ। ਸਾਡਾ ਘਰ ਹੜਪ ਕੇ ਗਿਆ ਤੇ
ਕਿਹਨੇ ਹੜੱਪਿਆ?
ਤੇਰੇ ਮੁੰਡੇ ਨੇ ਹੜਪਿਆ। ਧੀ ਤੱਕ ਨਾ ਜਾਈਂ। ਨਹੀਂ, ਨਹੀਂ, ਮੇਰੀ ਧੀ, ਨਹੀਂ, ਮੇਰੀ ਧੀ ਤੱਕ ਨਾ ਜਾਈਂ, ਮੈਂ ਤੈਨੂੰ ਦੱਸਾਂ। ਚੁੱਪ ਆ, ਚੁੱਪ ਆ। ਮੇਰੇ ਨਿਆਣੇ ਤੱਕ ਨਾ ਜਾਈਂ। ਉਹ ਜਿਨ੍ਹਾਂ ਜਨਾਨੀਆਂ ਕਿਤੇ ਪਜਾਮੇ ਹੀ ਦਿਖਣੇ ਬਾਕੀ ਬੰਦੇ ਉਹਨਾਂ ਨੂੰ। ਆਹੋ, ਜਿੱਦਾਂ ਦੇ ਆਪਣੇ ਉਦਾਂ ਦੇ ਦਿਖਣੇ। ਚੋਰ ਚਲਾਕੀਆਂ ਨਹੀਂ ਨੇ, ਇਸ ਕਰਕੇ ਜੇ ਪਜਾਮੇ ਹੀ ਆ।
ਜੇ ਨਾ ਬੋਲਣਾ ਤੇ ਆਪਾਂ ਬਾਹਰ ਬੋਲਾਂਗੇ, ਮੰਦਿਰ 'ਚ ਨਹੀਂ ਬੋਲਣਾ ਇਸ
ਗੱਲ ਕਿੱਥੇ ਦੀ ਕਿੱਥੇ, ਕੀ ਕੀ ਬੋਲਦੀ, ਬੋਲਣ ਲੱਗੇ ਦੇਖਿਆ ਕਰ। ਤੂੰ ਵੀ ਬਸ ਕਰ ਭੂਆ। ਹਾਂ, ਅਸਾਂ ਵੀ ਭੂਆ ਕਹੀਦਾ, ਤੈਨੂੰ ਤਾਂ ਬੋਲਣ ਤਮੀਜ਼ ਹੀ ਨਹੀਂ। ਨਾ, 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 ਸਾਨੂੰ ਇਹਦਾ ਸਿਖਾਇਆ ਨਹੀਂ ਏਦਾਂ ਦੀਆਂ ਹਰਕਤਾਂ ਬੋਲਣੀਆਂ, ਪਜਾਮੇ ਸਾਨੂੰ ਨਹੀਂ ਸਿਖਾਇਆ। ਉਹ ਫੁੱਲ ਭਰਨੀਆਂ ਤੂੰ ਮਗਰ ਪਈ ਹੋਈਆਂ, ਪੂਰਾ 40 ਸਾਲ ਤੂੰ ਰਾਜ ਕਰੇ ਇੱਥੇ ਪੂਰਾ। ਰਹਿਣਾ ਤੂੰ ਵੀ ਨਹੀਂ ਇੱਥੇ, ਅਸੀਂ ਨਹੀਂ ਰਹਿਣਾ ਤਾਂ। ਮੇਰੇ ਨਿਆਣੇ ਤੱਕ ਪਹੁੰਚਦੀ ਆ। ਤੇਰਾ ਸਾਡੇ ਨਾਲ ਚੋਰ ਨਹੀਂ ਤੇਰੇ ਵਾਂਗਰ। ਸਾਡਾ ਘਰ ਹੜਪ ਕੇ ਗਿਆ ਤੇ
ਕਿਹਨੇ ਹੜੱਪਿਆ?
ਤੇਰੇ ਮੁੰਡੇ ਨੇ ਹੜਪਿਆ। ਬਣਾ ਲੂੰਗੀ ਜਦ ਉਧਰ ਬੰਦ, ਅਸੀਂ ਨਹੀਂ ਬਣਾ ਸਕਦੇ, ਸਾਨੂੰ ਕੋਈ ਮਨਾਹੀ ਆ? ਹਾਂ, ਹਾਂ, ਬੋਲੋ। ਮੈਂ ਕਿਹੜਾ ਡਰਦੀ ਆ, ਬਣਾਉਂਗੀ। ਬਣਾਨੀ ਆ। ਤੁਸੀਂ ਬਣਾਓ ਤਾਂ ਠੀਕ ਆ, ਅਸੀਂ ਬਣਾਈਏ ਤਾਂ ਨਾ ਬਣਾਈਏ। ਹਾਂ।
ਜਿਹਨਾਂ ਨੂੰ ਹੰਕਾਰ ਹੈਗਾ।
ਜਿੰਨਾ ਕੁ ਤੁਸੀਂ ਡਰਦੇ, ਓਨਾ ਕੁ ਡਰਨਾ ਕਿਸੇ ਨੇ। ਹਾਂ। ਹੱਦ ਹੋ ਗਈ ਆ।
ਇੱਥੇ ਬੈਠੀਆਂ ਨੂੰ ਲੋਕਾਂ ਨੂੰ।
ਉਹ ਜਿਨ੍ਹਾਂ ਜਨਾਨੀਆਂ ਕਿਤੇ ਪਜਾਮੇ ਹੀ ਦਿਖਣੇ ਬਾਕੀ ਬੰਦੇ ਉਹਨਾਂ ਨੂੰ। ਆਹੋ, ਜਿੱਦਾਂ ਦੇ ਆਪਣੇ ਉਦਾਂ ਦੇ ਦਿਖਣੇ। ਚੋਰ ਚਲਾਕੀਆਂ ਨਹੀਂ ਨੇ, ਇਸ ਕਰਕੇ ਜੇ ਪਜਾਮੇ ਹੀ ਆ।
ਇੱਥੇ ਚੰਗੀ ਗੱਲ, ਜੇ ਬੋਲਣਾ, ਜੇ ਨਾ ਬੋਲਣਾ ਤੇ ਆਪਾਂ ਬਾਹਰ ਬੋਲਾਂਗੇ, ਮੰਦਿਰ 'ਚ ਨਹੀਂ ਬੋਲਣਾ ਇਸ ਵੇਲੇ, ਠੀਕ ਆ?
ਤੁਹਾਨੂੰ ਥਾਂ ਹੀ ਮੰਦਰ ਲੱਭਦਾ ਬੋਲਣ।
ਤੁਹਾਨੂੰ ਵੀ ਪੰਗੇ ਲੈਣੇ ਥਾਂ ਮੰਦਰ ਹੀ ਲੱਭਦਾ।
ਪਵਨ, ਬਹਿ ਜਾ ਤਾਂ ਤੂੰ ਬੈਠ, ਕੁਛ ਨਹੀਂ ਹੁੰਦਾ।
ਤੇ ਲਾਨਤ ਯਾਰ, ਤੂੰ ਕੀ ਬੋਲਣ ਲੱਗੀ ਆ? ਸਾਨੂੰ ਅਸੀਂ, ਤੁਸੀਂ ਸੁੱਚੇ ਆ।
ਪਲੀਜ਼।
ਤੁਸੀਂ ਸੁੱਚੇ ਆ। ਅੱਜ ਰਾਤ ਨੂੰ ਜਾ ਕੇ ਸੌਈਂ, ਮੈਂ ਤੈਨੂੰ ਕੀ ਕਿਹਾ, ਤੂੰ ਕੀ ਕੀ ਬੋਲਦੀ?
ਮੈਂ ਜਾ ਕੇ ਸੌਂਗੀ, ਮੈਂ ਤਾਂ ਹੁਣੇ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਹੱਸਦਾ, ਤੇਰੇ ਫਿੱਟੇ ਲਾਨਤ ਸਾਰੀ।
ਲਾਨਤ ਹੈ ਜਿਹਨਾਂ ਨੂੰ ਅਕਲ ਨਾ ਮੌਤ।
ਚੁੱਪ ਕਰੋ, ਚੁੱਪ। ਭਾਈ ਮੇਰਾ ਕਰ, ਚੱਲ ਚੱਲ ਜਾ।
ਬੋਲੀਏ ਬਾਂਕੇ ਬਿਹਾਰੀ ਲਾਲ ਕੀ ਜੈ।
ਤਾਰ ਇਸ ਲਈ ਕੱਢੀ ਸੀ, ਲੜਾਈ ਕਰਦੇ ਸੀ, ਲੜਾਈ 'ਚ ਬੋਲਦੇ ਸੀ ਫੋਨ ਦੇ ਵਿੱਚ, ਫੋਨ ਦੇ ਵਿੱਚ ਮੈਨੂੰ ਵਿੱਚ ਕੀ ਕਿਹਾ? ਗੱਲ ਕਿੱਥੇ ਦੀ ਕਿੱਥੇ, ਕੀ ਕੀ ਬੋਲਦੀ, ਬੋਲਣ ਲੱਗੇ ਦੇਖਿਆ ਕਰ। ਤੂੰ ਵੀ ਬਸ ਕਰ ਭੂਆ। ਹਾਂ, ਅਸਾਂ ਵੀ ਭੂਆ ਕਹੀਦਾ, ਤੈਨੂੰ ਤਾਂ ਬੋਲਣ ਤਮੀਜ਼ ਹੀ ਨਹੀਂ। ਨਾ, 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 ਸਾਨੂੰ ਇਹਦਾ ਸਿਖਾਇਆ ਨਹੀਂ ਏਦਾਂ ਦੀਆਂ ਹਰਕਤਾਂ ਬੋਲਣੀਆਂ, ਪਜਾਮੇ ਸਾਨੂੰ ਨਹੀਂ ਸਿਖਾਇਆ। ਹਾਂ, ਇਹ ਬਹੁਤ ਕਾਫੀ, ਕੋਈ ਬਹੁਤ ਕਾਫੀ ਆ, ਦੋ ਦੀ ਲੋੜ ਹੀ ਨਹੀਂ। ਤੇ ਮਕਾਨ ਨਹੀਂ ਹੜਪ ਕੇ ਜਾਂਦੀ, ਛਿੱਤਰ ਖਾਂਦੀ ਹੁੰਦੀ ਤਾਂ। ਨਹੀਂ, ਨਹੀਂ, ਨਹੀਂ। ਜੋ ਕੁਛ ਆਪ ਕਰਦਾ, ਸਾਡੇ ਤੇ ਇਲਜ਼ਾਮ ਲਾਉਂਦੇ ਆ ਨਾ। ਨਹੀਂ ਆਂਟੀ, ਮੇਰੇ ਘਰ ਵਾਲੇ ਨੂੰ ਕਹਿੰਦਾ ਮੈਂ ਬੋਲੂੰਗੀ ਨਹੀਂ? ਦੱਸੋ। ਮੈਂ ਆਂਟੀ ਜਿੱਦਣ ਦੀ ਆਈ ਨਾ, ਮੈਂ ਇੱਥੇ ਨਾ ਇਹੀ ਕੁਛ ਦੇਖਦੀ ਹਾਂ, ਸਿੱਧੀ ਗੱਲ ਦੱਸਾਂ।
ਹੁਣ ਮੰਮੀ ਨੂੰ ਕਿੱਦਾਂ ਬੋਲੇ, ਭੌਂਕਦੀ ਆ। ਬੰਦਾ ਵਰਡਿੰਗ ਤਾਂ ਸੋਹਣੀ ਬੋਲੇ ਨਾ। ਉਹ ਜਾਣ ਕੇ ਤੁਹਾਨੂੰ ਪੰਗਾ ਲੈਂਦੀ, ਬਾਅਦ ਚੋਂ ਕਹਿੰਦੀ ਪੁਲਿਸ ਨੂੰ ਕਾਲ ਆ ਜਾਓ ਜੀ, ਆ ਹੋ ਗਿਆ। ਇਹੀ ਕੁਛ ਕਰਨਾ, ਜਾਣ ਕੇ ਨਵਦੀਪ ਨਾਲ ਪੰਗਾ ਲੈਂਦੀ ਆ।
ਰਿੰਕੂ, ਜਾ ਘਰ ਨੂੰ।
ਇਹ ਜਾਣ ਕੇ ਤੁਹਾਨੂੰ ਨਵਦੀਪ ਪੰਗਾ ਲੈਂਦੀ ਆ। ਬਹਿ ਜਾ, ਬਹਿ ਜਾ। ਇਹੀ ਤਾਂ ਚਾਹੁੰਦੇ ਸੀ ਅਸੀਂ ਬੋਲੀਏ ਭੜਕੇ ਤਾਂ ਅਸੀਂ ਫਿਰ ਪੁਲਿਸ ਨੂੰ ਫੋਨ ਕਰੀਏ।
ਮਾਂ ਨੂੰ ਕ੍ਰੋਧ ਕਰ ਜਾ ਕੇ ਧੀਆਂ।
ਤੇ ਮੇਰੀ ਧੀ ਤੱਕ ਨਾ ਜਾਈ ਭੂਆ, ਮੈਂ ਤੈਨੂੰ ਦੱਸਾਂ, ਮੈਂ ਤੇਰੀ ਧੀਆਂ ਪੋਤੀਆਂ ਤੇ ਕਿਤੇ ਨਹੀਂ ਜਾਂਦੀ। ਮੇਰੀ ਧੀ ਤੱਕ ਨਾ ਜਾਈ। ਨਹੀਂ, ਨਹੀਂ, ਮੇਰੀ ਧੀ ਨਹੀਂ, ਮੇਰੀ ਧੀ ਤੱਕ ਨਾ ਜਾਈ, ਮੈਂ ਤੈਨੂੰ ਦੱਸਾਂ। ਚੁੱਪ ਚੁੱਪ, ਮੇਰੇ ਨਿਆਣੇ ਤੱਕ ਨਾ ਜਾਈ।
ਬਥੇਰਾ ਮਾਰਦੇ ਰਹੇ ਆ।
ਨਿਆਣੇ ਤੱਕ ਹੀ ਪਹੁੰਚਣ ਲੱਗ ਪਈ ਜਿਹੜੇ ਨਿੱਕੇ ਫੁੱਲ ਭਾਰਾ। ਹੁਣ ਪੁਰਾਣੀਆਂ ਗੱਲਾਂ ਕਾ ਛੇੜੀਆਂ ਸੀ, ਛੇੜੀਆਂ, ਫੇਰ ਕਹਿੰਦੀ ਪੁਰਾਣੀਆਂ ਛੇੜਦੇ ਆ। ਤੂੰ ਵੀ ਘੱਟ ਨਹੀਂ ਕੀਤਾ। ਨਿਆਣਿਆਂ ਤੱਕ ਨਹੀਂ ਕਿਤੇ ਕੀ ਬਖਸ਼ਣਾ, ਪਾਠ ਪੂਜਾ ਕਰਨ ਆਈ ਆ।
ਜਿਹਨੂੰ ਸਜ਼ਾ ਮਿਲਣੀ, ਜਿਹੜਾ ਉੱਚੀ ਬੋਲ ਬੋਲਦਾ, ਉਹਨੇ ਸਜ਼ਾ ਦੇ ਦੇਣੀ ਆਪੇ। ਉੱਚੀ ਬੋਲ ਨਾ ਬੋਲ, ਬਸ ਚੁੱਪ ਕਰ।
ਨਹੀਂ, ਮੇਰੇ ਨਿਆਣੇ ਤੱਕ ਕਿੱਦਾਂ ਗਈ ਏ? ਨਹੀਂ, ਤੇਰੇ ਜਾਣੀ ਨਿਆਣੇ ਤੱਕ। ਉਹ ਫੁੱਲ ਭਰ ਰਹੀ ਆ, ਥੋੜਾ ਮਗਰ ਪਈ ਹੋਈਆਂ। ਤੂੰ ਤਾਂ ਚਾਹੁੰਦੀ ਸਾਡਾ ਟੱਬਰ ਮਰ ਜਾਵੇ, ਤੂੰ ਰਾਜ ਕਰੇ ਇੱਥੇ ਪੂਰਾ। ਰਹਿਣਾ ਤੂੰ ਵੀ ਨਹੀਂ ਇੱਥੇ, ਜੱਸੀ ਨਹੀਂ ਰਹਿਣਾ ਤਾਂ। ਮੇਰੇ ਨਿਆਣੇ ਤੱਕ ਪਹੁੰਚਦੀ ਆ।
ਤੇਰੇ ਨਿਆਣੇ, ਤੇਰੇ ਨਿਆਣੇ ਬੰਦੇ ਤੇ ਮੇਰੇ ਮਾੜੇ।
ਤੇਰਾ ਸਾਡੇ ਨਾਲ ਚੋਰ ਨਹੀਂ ਤੇਰੇ ਵਾਂਗਰ। ਸਾਡਾ ਘਰ ਹੜਪ ਕੇ ਗਿਆ ਤੇ।
ਕਿਹਨ ਹੜੱਪਿਆ?
ਤੇਰੇ ਮੁੰਡੇ ਨੇ ਹੜਪਿਆ।
ਕਹਿੰਦੀ ਆ, ਉਹਨੂੰ ਪਹਿਲਾਂ ਕਿਹਨ ਹੜੱਪਿਆ?
ਤੂੰ
ਨਹੀਂ, ਇਹਦਾ ਘਰ ਹੜੱਪਿਆ, ਇਹ ਦੱਸ। ਨਿਬੜ ਗਈ ਗੱਲ ਹੁਣ। ਨਹੀਂ, ਉਹ ਮੈਨੂੰ ਹੜੱਪਿਆ, ਦੱਸ।
ਹੈਗਾ ਹੀ ਆ, ਹੈਗਾ ਹੀ ਆ।
ਪਤਾ ਹੀ ਮਹਾਮਾਈ
ਮਹਾਰਾਜ ਸਾਹਮਣੇ ਝੂਠ।
ਉਹ ਸਾਰੇ ਕਰ ਦਿੱਤੇ। ਉਹ ਸਾਰੇ ਕਰ ਦਿੱਤੇ। ਜੇ ਤੁਸੀਂ ਆਹੀ ਕਰਨਾ ਨਾ, ਦੋਨੇ ਘਰ ਥੱਲੇ ਤੇ ਜਾਓ, ਨਾ ਕਰੋ।
ਪਲੀਜ਼।
ਲੋਕਾਂ ਦਾ ਘਰ ਆਪਣੇ ਫਿਰ ਤੁਸੀਂ ਘਰ।
ਤੂੰ।